ਦਾਸ ਗੁਰਲਾਲ ਸਿੰਘ ਸਮੁੱਚੀ ਸੰਗਤ ਨੂੰ ਫਤਿਹ ਬੁਲਾ ਰਿਹਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇੱਥੇ ਸ੍ਰੀ ਹਜੂਰ ਸਾਹਿਬ ਦਰਸ਼ਨ ਕਰਨ ਦੇ ਲਈ ਪਹੁੰਚੇ ਹਾਂ। ਆਪ ਸੰਗਤਾਂ ਨੂੰ ਪਤਾ ਲੱਗ ਹੀ ਗਿਆ ਹੋਣਾ ਫੇਸਬੁੱਕ ਦੇ ਜ਼ਰੀਏ, WhatsApp ਦੇ ਜ਼ਰੀਏ, ਸੋਸ਼ਲ ਮੀਡੀਆ ਦੇ ਜ਼ਰੀਏ ਕਿ ਰਾਤੀ ਇੱਥੇ ਇੱਕ ਮੰਦਭਾਗੀ ਘਟਨਾ ਵਾਪਰੀ। ਦਰਸ਼ਨ ਰੋਗੀ ਦਾ ਚੇਲਾ ਭਾਈ ਪੰਥਪ੍ਰੀਤ, ਉਹਨਾਂ ਦਾ ਚੇਲਾ ਕਹਿ ਲਵੋ, ਚੱਲ ਰਹੀ ਆਰਤੀ ਸਤਿਕਾਰਯੋਗ ਰਾਗੀ ਸਿੰਘ ਆਰਤੀ ਕਰ ਰਹੇ ਸਨ। ਦਾਸ ਨਾਲ ਬੜਾ ਪਿਆਰ ਆ ਉਹਨਾਂ ਦਾ, ਰਾਗੀ ਕਿਸ਼ੋਰ ਸਿੰਘ ਜੀ ਹਜੂਰੀ ਰਾਗੀ। ਆਰਤੀ ਹੋ ਰਹੀ ਸੀਗੀ, ਇੱਕ ਮਨਮਤੀਆ ਆਇਆ ਤੇ ਉਹ ਹਜੂਰੀ ਸਿੰਘਾਂ ਨੂੰ ਟੱਪ ਕੇ, ਰਾਗੀ ਸਿੰਘਾਂ ਨੂੰ ਟੱਪ ਕੇ ਉਹਨੇ ਜੋਤ ਬੁਝਾਉਣ ਦੀ ਕੋਸ਼ਿਸ਼ ਕੀਤੀ। ਭਾਵੇਂ ਸਿੰਘਾਂ ਨੇ ਫੜਿਆ, ਫੜ ਕੇ ਸੋਧਾ ਬਹੁਤ ਲਾਇਆ, ਬਹੁਤ ਕੁੱਟਮਾਰ ਕੀਤੀ, ਸਿਰ ਸੁਰ ਪਾੜਿਆ ਉਹਦਾ, ਪਾੜਨਾ ਚਾਹੀਦਾ ਵੀ ਸੀ ਜੋ ਇੱਥੋਂ ਦੀ ਮਰਯਾਦਾ ਨੂੰ ਭੰਗ ਕਰ ਰਿਹਾ। ਪਰ ਮੈਂ ਇਹ ਬੇਨਤੀ ਤਾਂ ਕਰਨੀ ਚਾਹਣਾ ਕਿ ਜਿਹੜੇ ਇਹ ਲੋਕ ਇਦਾਂ ਕਰ ਰਹੇ ਨੇ, ਇਹ ਲੋਕ ਉਹਨਾਂ ਦੇ ਚੇਲੇ ਨੇ ਜਿਹੜੇ ਹਜੂਰ ਸਾਹਿਬ ਦੀ ਮਰਯਾਦਾ ਨੂੰ ਖੰਡਨ ਕਰਨ ਤੇ ਜ਼ੋਰ ਲਾ ਰਹੇ ਨੇ। ਅੱਜ ਤੁਹਾਨੂੰ ਪਤਾ ਹੀ ਆ, ਭਾਈ ਪੰਥਪ੍ਰੀਤ, ਭਾਈ ਸਰਬਜੀਤ ਹੁੰਦਾ ਔਰ ਇਹਨਾਂ ਦਾ ਆਕਾ ਦਰਸ਼ਨ ਰੋਗੀ, ਇਹ ਸਾਰੇ ਜ਼ੋਰ ਲਾਉਂਦੇ ਨੇ। ਅੱਜ ਇਹਨਾਂ ਨੇ ਇੱਕ ਤਖਤ ਦਾ ਮਖੌਲ ਬਣਾਇਆ ਲੋਕਾਂ ਦੇ ਵਿੱਚ, ਲਾਈਵ ਚੱਲ ਰਿਹਾ ਸੀਗਾ ਤੇ ਤਖਤ ਦੇ ਉੱਪਰ ਇਸ ਤਰ੍ਹਾਂ ਦੀ ਘਿਨਾਉਣੀ ਹਰਕਤ ਕੀਤੀ ਆ। ਜਿਵੇਂ ਪਿੱਛੇ ਜੇ ਤਰਨਤਾਰਨ ਸਾਹਿਬ ਦੇ ਕੋਲੇ ਕਹਿੰਦੇ ਸੀ ਦਸਵੇਂ ਪਾਤਸ਼ਾਹ ਦੀ ਬਾਣੀ ਦਾ ਅਸੀਂ ਪ੍ਰਕਾਸ਼ ਨਹੀਂ ਕਰਨ ਦੇਵਾਂਗੇ, ਜੇ ਇੱਥੇ ਇਹ ਘਿਨਾਉਣੀ ਹਰਕਤ ਕਰ ਸਕਦੇ ਨੇ ਤੇ ਕੱਲ ਨੂੰ ਸ੍ਰੀ ਅੰਮ੍ਰਿਤਸਰ ਸਾਹਿਬ ਜੋ ਸ਼ਹੀਦੀ ਸਿੰਘਾਂ ਦੇ ਸਥਾਨ ਤੇ ਜੋਤਾਂ ਜਗ ਰਹੀਆਂ ਨੇ, ਉਹ ਜੋਤਾਂ ਬੁਝਾਉਣ ਦੀ ਕੋਸ਼ਿਸ਼ ਵੀ ਕਰਨਗੇ ਔਰ ਦਸਵੇਂ ਪਾਤਸ਼ਾਹ ਦੀ ਬਾਣੀ ਤੇ ਵੀ ਅਟੈਕ ਕਰਨਗੇ ਔਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਤੇ ਵੀ ਅਟੈਕ ਕਰਨਗੇ। ਉਹ ਕਿਵੇਂ? ਜਿਵੇਂ ਗਿਆਨ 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 ਜ਼ੋਰ ਲਾ ਰਹੇ ਨੇ, ਨਿਸ਼ਾਨ ਸਾਹਿਬ ਤੇ ਵੀ ਜਿਵੇਂ ਕਿ ਬਹੁਤ ਜ਼ਿਆਦਾ ਜਿਹੜੇ ਭੋਲੇ ਲੋਕ ਨੇ, ਭੋਲੀ ਸੰਗਤ ਆ, ਉਹਨਾਂ ਨੂੰ ਇਹ ਪਤਾ ਨਹੀਂਗਾ। ਉਹ ਅੱਜ ਇਹ ਗੱਲ ਕਹਿ ਰਹੇ ਨੇ ਕਿ ਨਿਸ਼ਾਨ ਸਾਹਿਬ ਨੂੰ ਮੱਥਾ ਟੇਕਣਾ ਮਨਮਤ ਹੈ।
ਜੇ ਇਹ ਲੋਕ ਜਗਦੀਆਂ ਜੋਤਾਂ ਬੁਝਾਉਣ ਦੇ ਲਈ ਨਿਧੜਕ ਹੋ ਕੇ ਸੰਗਤ ਦੇ ਸਾਹਮਣੇ ਦਰਬਾਰ ਵਿੱਚ ਤਖਤਾਂ ਤੇ ਪਹੁੰਚੇ ਆ, ਤੇ ਕੱਲ੍ਹ ਨੂੰ ਨਿਸ਼ਾਨ ਸਾਹਿਬ ਵੀ ਪੱਟਣ ਤੇ ਜ਼ੋਰ ਲਾਉਣਗੇ ਵੀ ਨਿਸ਼ਾਨ ਸਾਹਿਬ ਨਹੀਂ ਹੋਣੇ ਚਾਹੀਦੇਗੇ, ਇਹਨੂੰ ਮੱਥਾ ਟੇਕਣਾ ਇੱਕ ਮਨਮੱਤ ਹੈ। ਸ੍ਰੀ ਦਸਮ ਗ੍ਰੰਥ ਤੇ ਵੀ ਅਟੈਕ ਕਰਨਗੇ, ਕਰ ਵੀ ਰਹੇ ਨੇ। ਇਹਨਾਂ ਦੇ ਜ਼ਿੰਮੇਵਾਰ ਕੌਣ ਹੈ? ਮੈਂ ਈਰਖਾ ਨਾਲ ਨਹੀਂ ਇਹ ਗੱਲ ਕਹਿ ਰਿਹਾ। ਇਹਨਾਂ ਲੋਕਾਂ, ਜਿਹੜੇ ਲੋਕ ਇਹ ਹਰਕਤ ਕਰਦੇ ਨੇ, ਇਹਨਾਂ ਦੇ ਜ਼ਿੰਮੇਵਾਰ ਪ੍ਰਚਾਰਕ, ਜਿਹੜੇ ਲੋਕ ਇਹ ਪ੍ਰਚਾਰ ਕਰਦੇ ਨੇ ਕਿ ਉੱਥੇ ਦਰਬਾਰ ਸਾਹਿਬ ਮਨਮੱਤ ਹੋ ਰਹੀ ਆ, ਜੋਤ ਲੱਗੀ ਆ, ਜਾਂ ਹਜੂਰ ਸਾਹਿਬ ਮਨਮੱਤ ਹੋ ਰਹੀ ਆ, ਜਿਹੜੇ ਲੋਕ ਇਹੋ ਜਿਹੀਆਂ ਘਿਨਾਉਣੀਆਂ ਹਰਕਤਾਂ ਕਰਦੇ ਨੇ, ਇਹ ਉਹਨਾਂ ਦੇ ਪ੍ਰੇਰਿਤ ਕੀਤੇ ਹੋਏ ਲੋਕ ਨੇ। ਜਿਵੇਂ ਸਤਿਕਾਰਯੋਗ ਭਾਈ ਰਣਜੀਤ ਸਿੰਘ ਜੀ ਢੱਡਰੀਆਂ ਵਾਲੇ, ਉਹਨਾਂ ਦੀ ਵੀਡੀਓ ਆਈ ਵੀ ਪਾਠ ਦੇ ਵਿੱਚ ਕੀ ਸ਼ਕਤੀ ਆ। ਮੈਂ ਬੇਨਤੀ ਕਰਨੀ ਚਾਹਣਾ ਭਾਈ ਰਣਜੀਤ ਸਿੰਘ ਜੀ, ਪਾਠ ਵਿੱਚ ਕੀ ਸ਼ਕਤੀ ਹੈ? ਜਦੋਂ ਗੋਲੀ ਚੱਲੀ ਸੀ, ਜੇ ਤੁਸੀਂ ਬਾਣੀ ਨੂੰ ਪ੍ਰਤੱਖ ਤੌਰ ਤੇ ਮੰਨਦੇ, ਤੁਸੀਂ ਮਾਫ ਕਰਨਾ, ਸੀਟਾਂ ਥੱਲੇ ਨਹੀਂ ਵੜਨਾ ਸੀਗਾ। ਪਾਠ ਵਿੱਚ ਕੀ ਸ਼ਕਤੀ ਹੈ, ਮੈਂ ਦੱਸਣਾ ਚਾਹਣਾ। ਤੁਸੀਂ ਇਹ ਗੱਲ ਕਹੀ ਹੈ, ਹਾਂ, ਕਹਿਣ ਦਾ ਤਰੀਕਾ ਹੁੰਦਾ, ਤੁਸੀਂ ਇਹ ਕਹਿ ਸਕਦੇ ਸੀਗੇ ਕਿ ਪਾਠ ਦੇ ਨਾਂ ਤੇ, ਧਰਮ ਦੇ ਨਾਂ ਤੇ ਲੁੱਟਿਆ ਜਾ ਰਿਹਾ, ਇਹ ਗੱਲ ਵੱਖਰੀ ਆ, ਪਰ ਇਹ ਗੱਲ ਕਹਿਣੀ ਪਾਠ ਵਿੱਚ ਕੀ ਸ਼ਕਤੀ ਆ, ਇਹ ਤੁਸੀਂ ਬਿਲਕੁਲ ਗਲਤ ਗੱਲ ਕਹੀ ਆ। ਮੈਂ ਦੱਸਣਾ ਚਾਹਣਾ, ਸੀਸ ਤੇ ਆਰਾ ਚੱਲਿਆ, ਜਪਜੀ ਸਾਹਿਬ ਦੀ ਆਵਾਜ਼ ਸਰੀਰ ਵਿੱਚੋਂ ਆਈ, ਬੰਦ-ਬੰਦ ਕਟਾਇਆ ਗਿਆ ਤੇ ਬੰਦ-ਬੰਦ ਵਿੱਚੋਂ ਸੁਖਮਨੀ ਸਾਹਿਬ ਦੀ ਆਵਾਜ਼ ਆਈ। 21 ਦਿਨ ਖੋਪੜੀ ਲੁਹਾ ਕੇ ਭਾਈ ਤਾਰੂ ਸਿੰਘ ਬੈਠਾ ਰਿਹਾ ਤੇ ਉਹ ਵੀ ਪਾਠ ਦੀ ਸ਼ਕਤੀ ਦੀ ਬਦੌਲਤ। ਗੁਰੂ ਅਰਜਨ ਦੇਵ ਮਹਾਰਾਜ ਤੱਤੀ ਤਵੀ ਤੇ ਬੈਠ ਕੇ ਅਡੋਲ ਅਵਸਥਾ ਵਿੱਚ ਬੈਠੇ ਰਹੇ, ਉਹ ਵੀ ਇੱਕ ਪਾਠ ਦੀ ਸ਼ਕਤੀ ਦੀ ਬਦੌਲਤ। ਛੋਟੇ ਸਾਹਿਬਜ਼ਾਦੇ ਨੀਹਾਂ ਦੇ ਵਿੱਚ ਚਿਣੇ ਗਏ, ਸੀ ਤੱਕ ਨਹੀਂ ਕੀਤੀ, ਉਹ ਵੀ ਇੱਕ ਪਾਠ ਦੀ ਬਦੌਲਤ। ਔਰ ਭਾਈ ਦਿਆਲਾ ਸਿੰਘ ਵਰਗੇ ਦੇਗਾਂ ਵਿੱਚ ਉਬਾਲੇ ਗਏ, ਭਾਈ ਮਤੀ ਦਾਸ ਵਰਗੇ, ਸਤੀ ਦਾਸ ਵਰਗੇ, ਉਹ ਵੀ ਪਾਠ ਦੀ ਬਦੌਲਤ। ਸੰਤ ਬਾਬਾ ਜਰਨੈਲ ਸਿੰਘ ਨੇ ਹਜ਼ਾਰਾਂ ਦੀ ਫੌਜ ਦੇ ਨਾਲ ਟਾਕਰਾ ਕੀਤਾ ਗਿਣਤੀ ਦੇ ਸਿੰਘਾਂ ਨੇ, ਉਹ ਵੀ ਪਾਠ ਦੀ ਬਦੌਲਤ। ਬਾਬਾ ਦੀਪ ਸਿੰਘ ਨੇ ਸੀਸ ਤਲੀ ਦੇ ਉੱਪਰ ਧਰ ਕੇ ਖੰਡਾ ਵਾਹਿਆ 18 ਸੇਰ ਦਾ, ਉਹ ਵੀ ਭਗਤੀ ਦੇ ਵਿੱਚ ਸ਼ਕਤੀ ਪਾਠ ਦੀ ਬਦੌਲਤ। ਕਿਉਂਕਿ ਤੁਸੀਂ ਪਾਠ ਨਹੀਂ ਕਰਦੇ, ਤੁਸੀਂ ਤਾਂ ਲੋਕਾਂ ਨੂੰ ਕਹਿੰਦੇ ਆ ਪਾਠ ਕਰਾਉਣ 'ਚ ਕੋਈ ਫਾਇਦਾ ਨਹੀਂ, ਬੰਦਗੀ ਕਰਨ 'ਚ ਕੋਈ ਫਾਇਦਾ ਨਹੀਂ, ਪਾਠ 'ਚ ਕੋਈ ਸ਼ਕਤੀ ਨਹੀਂ।
ਜੇ ਤੁਸੀਂ ਇਹ ਗੱਲ ਕਹਿੰਦੇ ਆ ਤੇ ਮੈਂ ਇਹ ਨਿਸ਼ਚੇ ਨਾਲ ਕਹਿਣਾ ਕਿ ਕੱਲ੍ਹ ਨੂੰ ਲੋਕ ਵੈਸੇ ਤੁਹਾਡੇ ਕਹਿਣ ਤੇ ਪਾਠ ਕਰਾਉਣ ਨਹੀਂ ਹਟਣਗੇ। ਲੋਕਾਂ ਦੀ ਸ਼ਰਧਾ, ਉਹਨਾਂ ਨੇ ਪਾਠ ਕਰਾਉਣਾ ਹੀ ਕਰਾਉਣਾ। ਪਰ ਮੈਂ ਇੱਕ ਬੇਨਤੀ ਜ਼ਰੂਰ ਕਰ ਦਿੰਦਾ, ਤੁਸੀਂ ਪੂਰਾ ਜ਼ੋਰ ਲਾ ਰਹੇ ਹੋ। ਅੱਜ ਜੋ ਇਹ ਅਟੈਕ ਹੋ ਰਹੇ ਨੇ, ਜਿਵੇਂ ਰਾਤੀ ਇੱਥੇ ਘਿਨਾਉਣੀ ਹਰਕਤ ਕੀਤੀ ਮਨਮਤੀਏ ਨੇ, ਉਹਦਾ ਸਿੰਘਾਂ ਨੇ ਸੋਧਾ ਬਹੁਤ ਲਾਇਆ, ਇਹ ਹਕੀਕਤ ਹੈ। ਪਰ ਤੁਸੀਂ ਲੋਕ ਗੁਰੂ ਗ੍ਰੰਥ ਸਾਹਿਬ ਮਹਾਰਾਜ ਉੱਪਰ, ਨਿਸ਼ਾਨ ਸਾਹਿਬ ਉੱਪਰ ਜੋਤ ਜਗ ਰਹੀ ਹੈ ਜੋ ਦਰਬਾਰ ਸਾਹਿਬ, ਉਹਦੇ ਉੱਪਰ ਵੀ ਇਹ ਜੋ ਘਿਨਾਉਣੀਆਂ ਹਰਕਤਾਂ ਤੁਸੀਂ ਕਰਵਾ ਰਹੇ ਹੋ, ਇਹਦੇ ਦੋਸ਼ੀ ਤੁਸੀਂ ਲੋਕ ਹੋ, ਤੁਸੀਂ ਪ੍ਰੇਰਿਤ ਕਰਦੇ ਹੋ। ਤੇ ਮੈਂ ਸੰਗਤ ਨੂੰ ਬੇਨਤੀ ਕਰਦਾ ਕਿ ਸੰਗਤ ਜੀ, ਇਹਨਾਂ ਨੂੰ ਮੂੰਹ ਤੋੜਵੇਂ ਜਵਾਬ ਦਿਓ, ਨਹੀਂ ਤੇ ਉਹ ਦਿਨ ਦੂਰ ਨਹੀਂਗਾ ਜੇ ਤਖਤਾਂ ਦੇ ਉੱਪਰ ਇਹ ਬੇਅਦਬੀ ਕਰਾ ਰਹੇ ਨੇ। ਤੇ ਅੱਜ ਜੇ ਤਖਤਾਂ ਉੱਪਰ ਬੇਅਦਬੀ ਇਸ ਤਰ੍ਹਾਂ ਦੀ ਹੋਣ ਲੱਗ ਪਈ ਮਰਿਆਦਾ ਦੇ ਉੱਪਰ, ਤੇ ਕੱਲ੍ਹ ਨੂੰ ਇਹਨਾਂ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਉੱਪਰ ਜਾਂ ਪੰਥ ਉੱਪਰ ਵੀ ਇਸ ਤਰ੍ਹਾਂ ਦੇ ਹਮਲੇ ਕਰਾਉਣੇ ਆ। ਸੰਗਤ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਵੀਡੀਓ ਵਾਇਰਲ ਕੀਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।